ਵੱਡੇ Badal ਸਾਹਿਬ ਨੇ ਪੂਰੀ ਜ਼ਿੰਦਗੀ punjab ਦੀ ਸੇਵਾ ਕੀਤੀ, ਅਕ੍ਰੋਸ ਪਾਰਟੀ ਲਾਈਨ ਉਹਨਾਂ ਨੇ ਸੇਵਾ ਕੀਤੀ। Punjab ਦੇ ਹਰ ਗਰੀਬ, ਕਿਸਾਨ, ਮਜ਼ਦੂਰ, ਵਪਾਰੀ, ਇੰਡਸਟਰੀਜ਼ ਸਾਰੇ ਕਹਿੰਦੇ ਸੀ Badal ਸਾਹਿਬ ਆਪਣੇ। ਤੇ ਮੈਂ ਇੰਨਾ ਕਹਿ ਸਕਦਾ, ਨਵੇਂ punjab ਦੇ ਫਾਊਂਡਰ, ਬਿਲਡਰ ਸਰਦਾਰ Parkash Singh Badal ਰਹੇ ਆ। ਅੱਜ ਉਹਨਾਂ ਦੀ ਯਾਦ ਵਿੱਚ ਅਸੀਂ ਸਾਰਾ ਕਰਿਆ। ਇੱਥੇ ਬਹੁਤ ਵੱਡਾ ਮਿਊਜ਼ੀਅਮ ਬਣਾਇਆ ਜਾਊਗਾ, ਜਿਹੜੇ ਲੋਕੀ ਪੀੜ੍ਹੀਆਂ ਤੇ ਪੀੜ੍ਹੀਆਂ ਆ ਕੇ ਦੇਖਣਗੇ।
ਅੱਜ ਜੀ ਸਦਭਾਵਨਾ ਦਿਵਸ ਮਨਾ ਰਹੇ ਹਾਂ Badal ਸਾਹਿਬ ਦਾ। ਜਿਹੜੀ ਸਮੁੱਚੀ ਸੰਗਤ ਹੈ, ਸਮੁੱਚਾ punjab ਹੈ, ਉਹ Badal ਸਾਹਿਬ ਦੀਆਂ ਸਿੱਖਿਆਵਾਂ ਤੇ ਸਰਦਾਰ ਸੁਖਬੀਰ ਸਿੰਘ ਜੀ Badal ਚੱਲ ਰਹੇ ਆ, ਉਹਨਾਂ ਨੂੰ ਅੱਗੇ ਮਜ਼ਬੂਤ ਕਰਨਾ ਚਾਹੁੰਦਾ। ਇਹੀ ਅੱਜ ਦਾ ਜਿਹੜਾ ਮੁੱਖ ਆਦੇਸ਼ ਹੈ ਵੀ ਜਿਹੜੀਆਂ Badal ਸਾਹਿਬ ਦੀਆਂ ਸਿੱਖਿਆਵਾਂ ਹੈ, ਸਾਰਾ punjab ਚਾਹੁੰਦਾ ਵੀ ਉਹਨਾਂ ਨੂੰ ਅੱਗੇ ਵਧਾਇਆ ਜਾਵੇ।
ਲੰਮਾ ਸਮਾਂ ਤੁਸੀਂ Badal ਸਾਹਿਬ ਦੇ ਨਾਲ ਰਹੇ ਹੋ, ਥੋੜਾ ਜਿਹਾ ਐਕਸਪੀਰੀਅੰਸ ਸਾਡੇ ਸੰਗਤ ਦੇ ਨਾਲ ਸ਼ੇਅਰ ਕਰੋ। ਤੁਸੀਂ ਵੀ ਸਿਆਸਤ ਦੇ ਨਾਲ ਉਹਨਾਂ ਦੇ ਨਾਲ ਰਹੇ ਹੋ, ਲੰਮਾ ਸਮਾਂ ਸੀਗਾ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੁਹਾਨੂੰ।
Badal ਸਾਹਿਬ ਦੀ ਸੋਚ ਸੀਗੀ ਜੀ ਸਾਡਾ punjab ਤਰੱਕੀ ਕਰੇ, ਹਰ ਇੱਕ ਖੇਤਰ 'ਚ punjab ਤਰੱਕੀ ਕਰੇ, punjab ਦੇ ਵਿੱਚ ਜਿਹੜੀ ਸੁੱਖ ਸ਼ਾਂਤੀ ਬਣੀ ਰਵੇ, ਜਿਹੜਾ ਆਪਸ ਵਿੱਚ ਦੀ ਲੋਕ ਸਾਰੇ ਮੋਹ ਪ੍ਰੇਮ ਦੇ ਨਾਲ ਰਹਿਣ, ਜਿਹੜੀ ਸਾਂਝੀਵਾਲਤਾ ਸਾਰੀ ਬਣੀ ਰਵੇ। ਸਾਰੇ ਉਹ ਧਰਮਾਂ ਦਾ ਸਤਿਕਾਰ ਕਰਦੇ ਸੀ, ਹਰ ਇੱਕ ਮਨੁੱਖ ਨੂੰ ਉਹ ਚਾਹੁੰਦੇ ਸੀ ਵੀ ਉਹ ਹਰ ਇੱਕ ਮਨੁੱਖ ਆਪਣੇ ਖੇਤਰ ਦੇ ਵਿੱਚ ਪਰਪੱਕ ਹੋਵੇ। ਸਾਡਾ punjab ਹਰ ਖੇਤਰ ਵਿੱਚ ਤਰੱਕੀ ਕਰੇ, ਸਿੱਖਿਆ ਵਿੱਚ ਤਰੱਕੀ ਕਰੇ, ਖੇਤੀ ਵਿੱਚ ਤਰੱਕੀ ਕਰੇ, ਸਾਡੇ ਹੋਰ ਡਿਵੈਲਪਮੈਂਟ ਵਿੱਚ ਤਰੱਕੀ ਕਰੇ, ਸਾਡੇ ਉਦਯੋਗਾਂ ਵਿੱਚ ਤਰੱਕੀ ਕਰੇ। ਜਿਹੜੇ ਨੌਜਵਾਨ ਆ ਸਾਡੇ, ਉਹ punjab ਦੇ ਜਿਹੜੇ ਆਪਣੇ ਸਾਰੇ ਇਹਨੂੰ ਸਮਝਣ, ਸਾਰੇ ਜਿਹੜਾ ਉਹਨਾਂ ਦਾ ਸੱਭਿਆਚਾਰ ਹੈ ਉਹਦੇ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੀ ਉਹਨਾਂ ਦੀ ਸੋਚ ਸੀਗੀ ਜੀ।
ਵੱਡੇ Badal ਸਾਹਿਬ ਨੇ ਪੂਰੀ ਜ਼ਿੰਦਗੀ punjab ਦੀ ਸੇਵਾ ਕੀਤੀ, ਅਕ੍ਰੋਸ ਪਾਰਟੀ ਲਾਈਨ ਉਹਨਾਂ ਨੇ ਸੇਵਾ ਕੀਤੀ। Punjab ਦੇ ਹਰ ਗਰੀਬ, ਕਿਸਾਨ, ਮਜ਼ਦੂਰ, ਵਪਾਰੀ, ਇੰਡਸਟਰੀਜ਼ ਸਾਰੇ ਕਹਿੰਦੇ ਸੀ Badal ਸਾਹਿਬ ਆਪਣੇ। ਤੇ ਮੈਂ ਇੰਨਾ ਕਹਿ ਸਕਦਾ, ਨਵੇਂ punjab ਦੇ ਫਾਊਂਡਰ, ਬਿਲਡਰ ਸਰਦਾਰ Parkash Singh Badal ਰਹੇ ਆ। ਅੱਜ ਉਹਨਾਂ ਦੀ ਯਾਦ ਵਿੱਚ ਅਸੀਂ ਸਾਰਾ ਕਰਿਆ। ਇੱਥੇ ਬਹੁਤ ਵੱਡਾ ਮਿਊਜ਼ੀਅਮ ਬਣਾਇਆ ਜਾਊਗਾ, ਜਿਹੜੇ ਲੋਕੀ ਪੀੜ੍ਹੀਆਂ ਤੇ ਪੀੜ੍ਹੀਆਂ ਆ ਕੇ ਦੇਖਣਗੇ।
ਅੱਜ ਜੀ ਸਦਭਾਵਨਾ ਦਿਵਸ ਮਨਾ ਰਹੇ ਹਾਂ Badal ਸਾਹਿਬ ਦਾ। ਜਿਹੜੀ ਸਮੁੱਚੀ ਸੰਗਤ ਹੈ, ਸਮੁੱਚਾ punjab ਹੈ, ਉਹ Badal ਸਾਹਿਬ ਦੀਆਂ ਸਿੱਖਿਆਵਾਂ ਤੇ ਸਰਦਾਰ ਸੁਖਬੀਰ ਸਿੰਘ ਜੀ Badal ਚੱਲ ਰਹੇ ਆ, ਉਹਨਾਂ ਨੂੰ ਅੱਗੇ ਮਜ਼ਬੂਤ ਕਰਨਾ ਚਾਹੁੰਦਾ। ਇਹੀ ਅੱਜ ਦਾ ਜਿਹੜਾ ਮੁੱਖ ਆਦੇਸ਼ ਹੈ ਵੀ ਜਿਹੜੀਆਂ Badal ਸਾਹਿਬ ਦੀਆਂ ਸਿੱਖਿਆਵਾਂ ਹੈ, ਸਾਰਾ punjab ਚਾਹੁੰਦਾ ਵੀ ਉਹਨਾਂ ਨੂੰ ਅੱਗੇ ਵਧਾਇਆ ਜਾਵੇ।
ਲੰਮਾ ਸਮਾਂ ਤੁਸੀਂ Badal ਸਾਹਿਬ ਦੇ ਨਾਲ ਰਹੇ ਹੋ, ਥੋੜਾ ਜਿਹਾ ਐਕਸਪੀਰੀਅੰਸ ਸਾਡੇ ਸੰਗਤ ਦੇ ਨਾਲ ਸ਼ੇਅਰ ਕਰੋ। ਤੁਸੀਂ ਵੀ ਸਿਆਸਤ ਦੇ ਨਾਲ ਉਹਨਾਂ ਦੇ ਨਾਲ ਰਹੇ ਹੋ, ਲੰਮਾ ਸਮਾਂ ਸੀਗਾ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੁਹਾਨੂੰ।
Badal ਸਾਹਿਬ ਦੀ ਸੋਚ ਸੀਗੀ ਜੀ ਸਾਡਾ punjab ਤਰੱਕੀ ਕਰੇ, ਹਰ ਇੱਕ ਖੇਤਰ 'ਚ punjab ਤਰੱਕੀ ਕਰੇ, Punjab ਦੇ ਵਿੱਚ ਜਿਹੜੀ ਸੁੱਖ ਸ਼ਾਂਤੀ ਬਣੀ ਰਵੇ, ਜਿਹੜਾ ਆਪਸ ਵਿੱਚ ਦੀ ਲੋਕ ਸਾਰੇ ਮੋਹ ਪ੍ਰੇਮ ਦੇ ਨਾਲ ਰਹਿਣ, ਜਿਹੜੀ ਸਾਂਝੀਵਾਲਤਾ ਸਾਰੀ ਬਣੀ ਰਵੇ। ਸਾਰੇ ਉਹ ਧਰਮਾਂ ਦਾ ਸਤਿਕਾਰ ਕਰਦੇ ਸੀ। ਹਰ ਇੱਕ ਮਨੁੱਖ ਨੂੰ ਉਹ ਚਾਹੁੰਦੇ ਸੀ ਵੀ ਉਹ ਹਰ ਇੱਕ ਮਨੁੱਖ ਆਪਣੇ ਖੇਤਰ ਦੇ ਵਿੱਚ ਪਰਪੱਕ ਹੋਵੇ। ਸਾਡਾ ਪੰਜਾਬ ਹਰ ਖੇਤਰ ਵਿੱਚ ਤਰੱਕੀ ਕਰੇ, ਸਿੱਖਿਆ ਵਿੱਚ ਤਰੱਕੀ ਕਰੇ, ਖੇਤੀ ਵਿੱਚ ਤਰੱਕੀ ਕਰੇ, ਸਾਡੇ ਹੋਰ ਡਿਵੈਲਪਮੈਂਟ ਵਿੱਚ ਤਰੱਕੀ ਕਰੇ, ਸਾਡੇ ਉਦਯੋਗਾਂ ਵਿੱਚ ਤਰੱਕੀ ਕਰੇ। ਜਿਹੜੇ ਨੌਜਵਾਨ ਆ ਸਾਡੇ, ਉਹ ਪੰਜਾਬ ਦੇ ਜਿਹੜੇ ਆਪਣੇ ਸਾਰੇ ਇਹਨੂੰ ਸਮਝਣ, ਸਾਰੇ ਜਿਹੜਾ ਉਹਨਾਂ ਦਾ ਸੱਭਿਆਚਾਰ ਹੈ ਉਹਦੇ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੀ ਉਹਨਾਂ ਦੀ ਸੋਚ ਸੀਗੀ ਜੀ।